ਲਾਹਨਤ ਪਾਉਣਾ ਹੈ ਉਹਨਾਂ ਪੰਜਾਬੀ, ਹੁਣ ਕੀ ਕਹਾਂ, ਦੱਲੇ ਕਹਾਂ, ਦਲਾਲ ਕਹਾਂ, ਗਦਾਰ ਕਹਾਂ, ਕੌਣ ਕਹਾਂ, ਜਿਹੜੇ ਇਹਨਾਂ ਇਹਨਾਂ ਆਪਣੇ ਭਣੋਈਆਂ ਨੂੰ ਘਰੇ ਬਿਠਾਈ ਬੈਠੇ ਆ। ਮੈਂ ਇਹਦੇ ਤੇ ਚਾਰ ਪੰਜ ਸਾਲ ਤੋਂ ਲਗਾਤਾਰ ਬੋਲ ਰਿਹਾ ਵੀ ਤੁਹਾਡੇ ਨਾਲੇ ਵਾਪਰਨਾ, ਤੁਹਾਡੇ ਜਵਾਕਾਂ ਨੂੰ ਇਹਨਾਂ ਨੇ ਮਾਰਨਾ, ਤੁਹਾਡੀਆਂ ਕੁੜੀਆਂ ਨੂੰ ਕੱਢ ਕੇ ਲੈ ਜਾਣਗੇ, ਬੁੜੀਆਂ ਨੂੰ ਹੱਥ ਪਾਉਣਗੇ, ਹੋਣ ਲੱਗ ਗਿਆ।
ਅੱਛਾ।
ਖੁੱਲ੍ਹ ਕੇ ਸਵਾਲ ਜਵਾਬ ਕਰੀ ਅੱਜ, ਕਿਉਂਕਿ ਆ ਹੁਣ ਆਪਣੇ ਕੋਲ ਜਿਹੜੇ ਪਕਾਵੇ ਨੇ, ਇਹ ਵੀ ਦੂਜੇ ਸੂਬਿਆਂ ਦੇ ਆ,
ਠੀਕ ਹੈ। ਮੈਂ ਉਹੀ ਦੇਖ ਰਿਹਾ ਸੀ, ਮੈਂ ਸਵਾਲ ਕਰਨਾ ਸੀ, ਮੈਂ ਕਿਹਾ ਹੁਣ ਫਰੀ।
ਇਹ ਵੀ ਸਵਾਲ ਉੱਠਦਾ ਹਨਾ।
ਹਾਂ, ਤੁਸੀਂ ਅਕਸਰ ਕਹਿੰਦੇ ਹੋ ਵੀ ਯਾਰ ਆਪਣਿਆਂ ਨੂੰ ਕੰਮ ਦਿਓ, ਆਪਣਿਆਂ ਤੋਂ ਕਰਾਓ, ਦੂਜੇ ਆਪੇ ਚੱਲ ਜਾਣਗੇ, ਤੇ ਤੁਸੀਂ ਤਾਂ ਆਪ ਘਲਾੜ ਚ ਲੈ। ਕੋਈ ਨਹੀਂ, ਕਰਾਂਗੇ ਗੱਲ ਇਹ ਵੀ।
ਤੁਸੀਂ ਬਹੁਤ ਜ਼ੋਰ ਲਾਉਂਦੇ ਹੋ ਵੀ ਆਪਾਂ ਹੱਥੀਂ ਕੰਮ ਕਰੀਏ, ਆਪਣੇ ਮੁੰਡੇ ਖੁਦ ਖੇਤੀ ਕਰਨ, ਖੁਦ ਕੰਮ ਕਰਨ। ਤੁਸੀਂ ਇੱਥੇ ਵੀ ਪ੍ਰਵਾਸੀ ਬੰਦਿਆਂ ਦੀ ਟੀਮ ਰੱਖੀ ਹੋਈ ਹੈ ਜਿਹੜੀ ਆ ਕੰਮ ਕਰ ਰਹੀ ਹੈ ਪਿੱਛੇ ਗੁੜ ਬਣਾਉਣ ਲਈ।
ਹਾਂ, ਇਹਦੇ ਵੀ ਤੈਨੂੰ ਮੈਂ ਜਵਾਬ ਦਿੰਦਾ। ਦੇਖੋ, ਬਹੁਤ ਇਹ ਪ੍ਰਾਪੇਗੰਡਾ ਹੈ ਪ੍ਰਚਾਰ ਕਿ ਲੱਖਾ ਪ੍ਰਵਾਸੀਆਂ ਦੇ ਖਿਲਾਫ ਆ, ਲੱਖਾ ਭਈਆਂ ਦੇ ਖਿਲਾਫ ਆ।
ਹੂੰ।
ਅਸੀਂ ਕਿਸੇ ਇਨਸਾਨੀਅਤ ਦੇ ਖਿਲਾਫ ਨਹੀਂ ਆ, ਸਾਡੀ ਕਿਸੇ ਨਾਲ ਕੋਈ ਨਫ਼ਰਤ ਨਹੀਂ, ਕਿਸੇ ਪ੍ਰਵਾਸੀ ਨਾਲ, ਕਿਸੇ ਵੀ ਧਰਮ ਦੇ ਬੰਦੇ ਨਾਲ। ਅਸੀਂ ਕਹਿੰਦੇ ਹਾਂ ਸਾਡੇ ਗੁਰੂਆਂ ਦਾ ਸਿਧਾਂਤ, ਸਾਡੇ ਧਰਮ ਦੇ, ਸਾਡੇ ਫਲਸਫੇ, ਸਾਡੀ ਵਿਚਾਰਧਾਰਾ ਸਾਨੂੰ ਸਰਬੱਤ ਦੇ ਭਲੇ ਦੀ ਗੱਲ ਕਰਨਾ ਸਿਖਾਇਆ ਗਿਆ, ਸਾਨੂੰ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ ਗਿਆ, ਸਾਨੂੰ ਜ਼ੁਲਮ ਦੇ ਖਿਲਾਫ ਲੜਨਾ ਸਿਖਾਇਆ, ਜ਼ਾਲਮ ਦੇ ਖਿਲਾਫ ਲੜਨਾ ਸਿਖਾਇਆ, ਮਜ਼ਲੂਮ ਨਾਲ ਖੜਨਾ ਸਿਖਾਇਆ। ਅਸੀਂ ਕਿਸੇ ਦੇ ਖਿਲਾਫ ਨਹੀਂ ਆ। ਕੋਈ ਬੰਦੇ।